ਉਹ ਇੱਕ ਆ ਮੰਡੇਰ ਮੰਡੂਰ ਜਿਹਾ ਪਤਾ ਨਹੀਂ ਕਿਹੜਾ ਹੈਗਾ, ਦੈਂਤ ਜਿਹਾ, ਦੇਖਣ ਨੂੰ ਦੈਂਤ ਲੱਗਦਾ, ਰਾਖਸ਼ ਜਿਹਾ। ਉਹ ਪੁੱਠੀਆਂ ਸਿੱਧੀਆਂ ਗੱਲਾਂ ਲਿਖੀ ਜਾਂਦਾ। ਉਹ ਕਹਿੰਦਾ ਉਹਨੇ ਆਪਣੀ ਕਿਤਾਬ ਬਣ ਲਿਖੀ ਆ, ਪਤਾ ਨਹੀਂ ਕਿਹੜੀ ਜਾਅਲੀ ਕਿੱਥੋਂ ਯਾਰ, ਇਹ ਆਰ ਐਸ ਐਸ ਵਾਲੇ ਪਤਾ ਨਹੀਂ ਕਿੱਥੋਂ ਤਿਆਰ ਕਰ ਕਰ ਕਰਕੇ ਕੱਢੀ ਜਾਂਦੇ ਨੇ। ਪਿੱਛੇ ਜਿਹੇ ਤਿੰਨ ਚਾਰ ਦਿਨ ਪਹਿਲਾਂ ਲਿਖੀ ਸਿੱਖ ਗੁਰੂ ਰਾਮ ਦੀ ਦ੍ਰਿਸ਼ਟੀਕੋਣ ਹਿੰਦੀ 'ਚ, ਉਹ 'ਚ ਵੀ ਬਾਬੇ ਨਾਨਕ ਨੂੰ ਇਹਨਾਂ ਨੇ ਵੇਦਾਂ ਨੂੰ ਚ ਬਣਾ ਤਾ ਵੀ ਵੇਦਾਂ ਦਾ ਉਚਾਰ ਕਰਨ ਆਇਆ ਸੀ। ਇਹਨੇ ਜਿਹੜੀ ਕਿਤਾਬ ਲਿਖੀ ਆ ਦੈਂਤ ਜਿਹੇ ਨੇ, ਇਹਨੇ ਹੋਰੇ ਕੁਛ ਲਿਖਤਾ। ਅਖੇ ਜੀ ਕਹਿੰਦਾ ਸਿੱਖਾਂ ਨਾਲ ਸਿੱਖ ਨਾ ਰਾਜਨੀਤੀ ਕਰ ਸਕਦੇ ਨੇ, ਨਾ ਸਿੱਖ ਸਿਆਸਤ ਕਰ ਸਕਦੇ ਨੇ, ਨਾ ਲੀਡਰ ਬਣਨ ਦੇ ਯੋਗ ਨੇ ਇਹ, ਨਾ ਇਹ ਘ ਪਿੰਡਾਂ 'ਚ ਰਹਿਣ ਜੋਗੇ ਨੇ, ਇਹ ਤਾਂ ਜੰਗਲਾਂ 'ਚ ਰਹਿਣ ਵਾਲੇ ਲੋਕ ਨੇ। ਉਹ ਯਾਰ ਮੈਂ ਕਹਿੰਦਾ ਇਹਦੀ ਪਹਿਲਾਂ ਤਾਂ ਪੱਗ ਲਾਹੋ ਯਾਰ ਫੜ ਕੇ, ਪੱਗ ਬੰਨ੍ਹਣ ਦਾ ਇਹਨੂੰ ਹੱਕ ਹੀ ਨਹੀਂ ਹੈਗਾ ਬੰਦੇ ਨੂੰ। ਬਾਕੀ ਆਪਣੇ ਲੋਕ ਯਾਰ ਜਥੇਦਾਰ ਵਿਦਵਾਨ ਪਤਾ ਨਹੀਂ ਕੀ ਆ, ਇਹੋ ਜਿਹੇ ਨੂੰ ਤਾਂ ਫੜ ਕੇ ਜਥੇਦਾਰ ਉੱਥੇ ਲਿਆ ਕੇ ਨਾ ਅਕਾਲ ਤਖਤ 'ਤੇ ਉਹ ਛਿੱਤਰ ਪਰੇਡ ਕਰੀ ਜਾਵੇ ਜਿਹੜੀ ਨਾ ਕਰੀ ਹੋਵੇ ਕਦੇ ਕਿਸੇ ਨੇ। ਵੀ ਤੂੰ ਗੱਲਾਂ ਕਿਹੜੀਆਂ ਕਰਦਾ ਓਏ, ਇਹ ਕਿਹੜੀ ਗੱਲ ਆ? ਸਿੱਖ ਜੰਗਲਾਂ 'ਚ ਰਹਿਣ ਵਾਲੇ ਨੇ। ਅਖੇ ਜੀ ਇਹਨਾਂ ਨੂੰ ਲੀਡਰ ਰਾਜਨੀਤੀ ਨਹੀਂ ਕਰਨੀ ਆਉਂਦੀ। ਅੱਛਾ ਜੀ, ਬੀ ਬੀ ਸੀ ਨੇ ਕਰਿਆ ਹੋਇਆ ਵਾ, ਕੱਢਿਆ ਹੋਇਆ ਵਾ ਬੀ ਬੀ ਸੀ ਨੇ, ਸਭ ਤੋਂ ਅਥੈਂਟਿਕ ਨਿਊਜ਼ ਹੁੰਦੀ ਆ ਇਹਨਾਂ ਦੀ, ਵੀ ਸਭ ਤੋਂ ਵਧੀਆ ਰਾਜ ਰਿਹਾ ਅੱਜ ਤੱਕ ਮਹਾਰਾਜਾ ਰਣਜੀਤ ਸਿੰਘ ਦਾ। ਗੱਲਾਂ ਕਰਦਾ ਤੂੰ, ਰਾਜਨੀਤੀ ਨਹੀਂ ਆਉਂਦੀ। ਇਹਦੇ ਰਗੜੇ ਮਾਰੋ ਯਾਰ ਫੜ ਕੇ। ਮੰਡੇਰ ਸ਼ੰਡੇਰ ਕਿਹੜਾ ਇਹਦੇ ਇਹਦੇ ਨਾਂ ਹੈਗਾ ਮੰਡੇਰ, ਇਹਨੂੰ ਦੋ ਖਲੇਰ। ਪੂਰਾ ਨਾਮ ਭੁੱਲ ਗਿਆ ਯਾਰ, ਵਿਸਰ ਗਿਆ ਮੇਰੇ ਮੂੰਹ ਚੋਂ। ਨਾਂ ਮੰਡੇਰ, ਇਹਨੂੰ ਦੋ ਖਲੇਰ। ਕੋਈ ਗੱਲ ਨਹੀਂ ਵੀਰੇ, ਹੋਊਗਾ ਤੇਰਾ ਹੱਲ, ਥੋੜ੍ਹੀ ਜਿਹੀ ਲੱਗਦੀ ਆ ਦੇਰ, ਤੈਨੂੰ ਕਰਾਂਗੇ ਮੰਡੇਰ ਲੋਟ। ਬਾਕੀ ਧੰਨਵਾਦ ਵੀਡੀਓ, ਭੁੱਲ ਚੁੱਕ ਗਲਤੀ ਹੋਈ ਮਾਫ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸ ਦਿਓ, ਨਾ ਵਧੀਆ ਲੱਗੀ ਤਾਂ ਵੀ ਦੱਸ ਦਿਓ। ਧੰਨਵਾਦ।